ਸੋ ਮੱਲੋ, ਅੱਜ ਆਪਾਂ ਆਏ ਆ ਵੀ ਮਾਰਟ। ਆਪਾਂ ਨਾ ਵੀ ਮਾਰਟ ਦੀ ਵੀਡੀਓ ਤੁਹਾਨੂੰ ਨਹੀਂ ਦਿਖਾਉਣੀ, ਆਪਾਂ ਦਿਖਾਉਣੀ ਆ ਤੁਹਾਨੂੰ ਜਿਹੜਾ ਬਾਜ਼ਾਰ ਲੱਗਦਾ ਨਾ, ਮੰਡੀ ਲੱਗਦੀ ਜਿਹੜੀ ਆਪਣੇ ਜਲੰਧਰ ਦੇ ਵਿੱਚ, ਯਾਨੀ ਕਿ ਬਹੁਤ ਵੱਡੀ ਕੱਪੜੇ ਦੀ ਮੰਡੀ ਇੱਥੇ ਲੱਗਦੀ ਆ, ਆਪਾਂ ਤੁਹਾਨੂੰ ਉਹ ਦਿਖਾਉਣੀ ਆ। ਇਹ ਵੀ ਮਾਰਟ ਆ, ਵੀ ਮਾਰਟ ਤੁਹਾਨੂੰ ਫੇਰ ਕਿਤੇ ਦਿਖਾਵਾਂਗੇ। ਇਹਨੂੰ ਇਹਨੂੰ ਕੀ ਕਹਿੰਦੇ ਆ? ਪਲਾਜੋ। ਮੱਲਾ ਪਲਾਜੋ ਤਿੰਨ ਸੌ ਦੇ ਦੋ, ਦੋ ਸੌ ਦਾ ਇੱਕ, ਤਿੰਨ ਸੌ ਦੇ ਦੋ, ਯਾਨੀ ਕਿ ਦੋ ਸੌ ਦਾ ਇੱਕ, ਤਿੰਨ ਸੌ ਦੇ ਦੋ। ਵਧੀਆ ਤੋਂ ਵਧੀਆ ਕਲਰ ਆਹ ਦੇਖੋ, ਤੇ ਮਿਲਣੇ ਐਤਵਾਰ ਨੂੰ ਹੀ ਆ। ਜੇ ਐਤਵਾਰ ਤੋਂ ਬਾਅਦ ਚ ਲੈਣੇ ਆ ਤੇ ਫਿਰ ਵਿੱਚ ਦੁਕਾਨ ਲੱਗਣੀ ਆ, ਤੁਹਾਨੂੰ ਉਹ ਦਿਖਾਵਾਂਗੇ। ਆ ਜਾਓ। ਦੋ ਸਾਈਜ਼ ਇਹਦੇ ਵਿੱਚ ਕਿਹੜਾ ਕਿਹੜਾ ਆ? ਛੋਟਾ ਬੱਚਿਆਂ ਦਾ ਕਿ ਵੱਡਾ ਵੀ? Mix size. ਮੱਲਾ ਡੇਢ ਸੌ ਦੀਆਂ ਦੋ ਟੀ-ਸ਼ਰਟਾਂ। ਐਤਵਾਰ ਨੂੰ ਮੰਡੀ ਲੱਗਦੀ ਆ ਤੇ ਕਦੀ ਵੀ ਆਣ ਕੇ ਵਾਈਟ ਟੀ-ਸ਼ਰਟਾਂ ਇੱਥੋਂ ਆਣ ਕੇ ਖਰੀਦੋ, ਵੱਡੀਆਂ ਵੀ ਤੇ ਪਲੱਸ ਛੋਟੀਆਂ ਵੀ। ਠੀਕ ਆ ਜੀ, ਡੇਢ ਸੌ ਦੀਆਂ ਦੋ। ਘਰ ਦੇ ਬਾਅਦ ਰੇਟ ਰਹਿੰਦੇ ਕਿ ਨਹੀਂ? ਸ਼ਾਮ ਨੂੰ, ਸ਼ਾਮ ਨੂੰ ਹੋਰ ਘਟੂਗਾ। ਸ਼ਾਮ ਨੂੰ ਮੈਨੂੰ ਲੱਗਦਾ ਘਟ ਜੂਗਾ, ਉਦਾਂ ਹੀ ਕਰਦਾ ਆ, ਘਟ ਜਾਣਾ ਸ਼ਾਮ ਨੂੰ ਥੋੜਾ ਜਿਹਾ। ਆਪਣਾ ਵੀ ਇਹੋ ਰੇਟ ਆ। ਚਿੱਟੇ ਰੰਗ ਦੀ ਸ਼ਰਟ ਸੌ ਦੀ ਇੱਕ, ਵਧੀਆ, ਵੱਡੀਆਂ ਛੋਟੀਆਂ ਤੇ ਨਾਲ ਇਹ ਵੀ ਮਤਲਬ ਸੌਕਸਾਂ ਹੀ ਆ। ਸੌਕਸਾਂ ਦੇ ਨਾਲ ਨਾਲ ਮਾਂਚੋ ਮਾਂਚੋ ਦੀਆਂ ਨਿੱਕਰਾਂ ਵੀ ਹੈਗੀਆਂ। ਮਤਲਬ ਪੰਜਾਹ ਰੁਪਏ ਦਾ ਇੱਕ ਪੀਸ, ਗਰਮੀਆਂ ਦੇ ਵਿੱਚ ਪੰਜਾਹ ਰੁਪਏ ਦਾ ਇੱਕ ਪੀਸ।
ਲੇਡੀਜ਼ ਪਜਾਮਾ ਤੋਂ।
ਅੱਛਾ, ਲੇਡੀਜ਼ ਪਜਾਮਾ, ਆਹ ਪਿਆ ਪਜਾਮਾ, ਆਹ ਪਿਆ ਟੌਪ, ਆਹ ਦੇਖਿਓ, ਉਹਦਾ ਰੰਗ ਵੀ ਮਿਲ ਗਿਆ ਬੜਾ ਵਧੀਆ, ਆਪਸ ਵਿੱਚ ਜਾਣੀ ਕਿ ਮਿਕਸਿੰਗ ਵੀ ਹੋ ਗਈ ਇਹਨਾਂ ਦੀ। ਲੇਡੀਜ਼ ਪਜਾਮਾ ਟੌਪ ਪੰਜਾਹ ਰੁਪਏ ਦਾ ਇੱਕ ਪੀਸ, ਪੰਜਾਹ ਰੁਪਏ ਦਾ ਇੱਕ ਪੀਸ। ਐਤਵਾਰ ਨੂੰ ਖੁੱਲੀ ਸੇਲ ਚੱਲਦਾ ਹੀ ਰੱਖੀ।
Bhatti Wadala, Bhatti Wadala, Bhatti Wadala, Bhatti.
ਹਲਾ ਸੌ ਦਾ ਇੱਕ, ਸੌ ਰੁਪਏ ਦਾ ਇੱਕ ਪੀਸ, ਗਰਮੀਆਂ ਦੇ ਵਿੱਚ ਖਾਸ ਤੋਹਫਾ ਸਾਰਿਆਂ ਦੇ ਲਈ, ਸੌ ਰੁਪਏ। ਆਹ ਵੇਖੋ, ਜਿੱਦਾਂ ਦੇ ਮਰਜ਼ੀ ਰੰਗ, ਗਾੜੇ ਵੀ।
ਗਾੜੇ ਵੀ ਰੰਗ ਤੇ ਨਾਲ ਨਾਲ ਜਿੱਦਾਂ ਦੇ ਮਰਜ਼ੀ ਰੰਗ, ਫਿੱਕੇ ਗਾੜੇ ਸਾਰੇ ਸੌ ਰੁਪਏ ਦਾ ਇੱਕ ਪੀਸ। ਥੋੜੀ ਦੇਰ ਬਾਅਦ ਇਹਦਾ ਰੇਟ ਘਟੂਗਾ ਕਿ ਜਾਂ ਨਹੀਂ? ਇੰਨਾ ਹੀ। ਹਾਂਜੀ ਵਾਹਿਗੁਰੂ, ਕਿੱਦਾਂ ਠੀਕ ਹੋ?
ਵਧੀਆ।
ਚਲੋ ਵਧੀਆ। ਕਿੱਦਾਂ ਲਾਈਆਂ ਅੱਜ?
ਤਿੰਨ ਸੌ ਰੁਪਏ ਦਾ।
ਤਿੰਨ ਸੌ ਰੁਪਏ ਦਾ, ਤਿੰਨ ਸੌ ਰੁਪਏ ਦਾ ਇੱਕ ਪੀਸ।
ਜੋੜੀ।
ਅੱਛਾ ਜੋੜੀ, ਤਿੰਨ ਸੌ ਰੁਪਏ ਦੀ ਜੋੜੀ ਆ, ਇੱਕ ਪੀਸ ਨਿਗਾ। ਤੇ ਤੁਸੀਂ ਐਤਵਾਰ ਨੂੰ ਲਾਉਂਦੇ ਆ?
ਹਾਂਜੀ, ਓਨਲੀ ਸੰਡੇ।
ਵੀ ਸੰਡੇ ਦੀ ਸੰਡੇ। ਬਾਅਦ ਵਿੱਚ ਕੀ ਕੰਮ ਕਰਦੇ ਫਿਰ?
ਬਾਅਦ 'ਚ ਆਪਣਾ ਕੰਮ ਕਰਦਾ ਜੀ।
ਅੱਛਾ
ਛੋਟੇ।
ਠੀਕ ਆ। ਮਤਲਬ ਐਤਵਾਰ ਨੂੰ ਨਾ ਕਈ ਦੁਕਾਨਾਂ ਇਦਾਂ ਦੀਆਂ ਵਾ, ਐਤਵਾਰ ਨੂੰ ਕਈ ਦੁਕਾਨਾਂ ਇਦਾਂ ਦੀਆਂ ਆ ਵੀ ਜਿਹੜੀਆਂ ਐਤਵਾਰ ਦੀ ਐਤਵਾਰ ਹੀ ਲੱਗਦੀਆਂ ਵਾ, ਵੀ ਮੰਡੀ ਲੱਗਦੀ ਐਤਵਾਰ ਨੂੰ।
ਮੰਡੀ ਲੱਗਦੀ ਹੈ ਐਤਵਾਰ ਦੀ ਬਸ।
ਇਹ ਮੈਂ ਇਹ ਦੱਸਣਾ ਚਾਹੁੰਦਾ ਵੀ ਜ਼ਰੂਰੀ ਨਹੀਂ ਵੀ ਜਲੰਧਰ ਖੇਡਾਂ ਦੇ ਕੰਮ ਦੇ ਵਿੱਚ ਹੀ ਵਾਲਾ ਮਸ਼ਹੂਰ ਆ, ਕੱਪੜੇ ਦੇ ਕੰਮ ਦੇ ਵਿੱਚ ਵੀ ਜਲੰਧਰ ਇੱਕ ਨੰਬਰ ਤੇ ਆ। ਤੇ ਜੇ ਕੱਪੜੇ ਦੀ ਮੰਡੀ ਲੱਗਦੀ ਤੇ ਨਾਲ ਨਾਲ ਬੂਟਾਂ ਦੀ, ਤੇ ਅੱਜ ਤੈਨੂੰ ਦਿਖਾ ਮਤਲਬ ਬੂਟ, ਚੱਪਲਾਂ, ਸਾਰੀਆਂ ਚੀਜ਼ਾਂ ਦੀ ਮੰਡੀ ਲੱਗਦੀ ਹੈ।
ਪਰ ਬੂਟ।
ਇਹ ਜੀਨ ਦੇ ਵਿੱਚ ਨਹੀਂ, ਦੂਜੀ ਹੈ ਜੀ।
Not M D.
ਹਾਂਜੀ, ਨੋ ਡੈਨ ਦੀ, ਨੋ ਡੈਨ ਦੀ ਪੈਂਟ, ਨਾਲ ਨਾਲ ਜੀਨਾਂ ਦੀ ਪੈਂਟ ਵੀ, ਯਾਨੀ ਕਿ ਵੱਡੀ ਵੀ ਤੇ ਛੋਟੀ ਵੀ, ਸਾਰੇ ਹੀ ਕੁਝ ਮਿਲਦਾ ਵਾ।
Not M D.
ਤੇ ਗਰਮੀਆਂ ਨੂੰ ਗਰਮੀਆਂ ਵਾਲੇ ਕੱਪੜੇ ਤੇ ਸਰਦੀਆਂ ਨੂੰ ਸਰਦੀਆਂ ਵਾਲੇ ਕੱਪੜੇ ਵੀ ਮਿਲਦੇ ਇੱਥੇ। ਇਹ ਇਹ ਕਿੰਨਾ ਲਾਈ ਆਪਾਂ ਨੂੰ ਬਾਬਾ ਜੀ? ਦੋ ਸੌ ਰੁਪਏ ਦੀ ਇੱਕ, ਕੋਈ ਵੀ ਸਾਈਜ਼, ਮਤਲਬ ਦੋ ਸੌ ਰੁਪਏ ਦੀ ਜੀਨ, ਕੋਈ ਵੀ ਸਾਈਜ਼, ਵਧੀਆ ਮਾਲ ਆ। ਯਾਨੀ ਕਿ ਜਿੱਥੇ ਹੋਰ ਹੋਰ ਕੱਪੜਾ ਤੇ ਉੱਥੇ ਜੀਨ ਦੀਆਂ ਪੈਂਟਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਲੱਗਦੀਆਂ ਵਾ। ਠੀਕ ਆ ਜੀ। ਇਹ ਹੈਗੇ ਆ ਨਾਲ ਗਰਮੀਆਂ ਨੂੰ ਪਾਉਣ ਦੇ, ਕੀ ਕਹਿੰਦੇ ਹੁੰਦੇ ਇਹਨੂੰ, ਛੋਟੀਆਂ ਪੈਂਟਾਂ, ਨਿੱਕਰਾਂ, ਨਿੱਕਰਾਂ ਵੀ ਆ ਨਾਲ ਨਾਲ ਬਹੁਤ ਸੋਹਣੀਆਂ ਸੋਹਣੀਆਂ। ਤੇ ਆ ਵੀ ਦਿਖਾ, ਮਤਲਬ ਕਿਲੋ ਦੇ ਹਿਸਾਬ ਨਾਲ ਬੁਰਸ਼ ਵੀ ਮਿਲ ਜਾਣਗੇ ਤੁਹਾਨੂੰ। ਬਾਬਾ ਜੀ ਕਿੰਨੇ ਨੂੰ ਕਿਲੋ ਲਾਇਆ ਵਾ?
ਭਾਈ ਵੀਹ ਰੁਪਏ ਤਿੰਨ ਆਏ।
ਅੱਛਾ,
ਸੱਤਰ ਕੱਟੋ। ਨਹੀਂ
ਵੀਹ
ਉਹਨਾਂ ਨੇ ਅੰਕਲ ਜੀ ਕਹਿ ਅੰਕਲ ਜੀ ਕਹਿਣ ਦੀ ਲੋੜ ਹੀ ਹੈ।
ਨਹੀਂ, ਬਿਲਕੁਲ ਬਿਲਕੁਲ ਠੀਕ ਹੈ। ਕਹਿਣ ਦੀ ਲੋੜ ਹੈਗੀ ਨਾ।
ਵੀਹ ਰੁਪਏ ਦੇ,
ਹਾਂ,
ਹੋਣਾ ਹੀ ਨਹੀਂ ਅੰਕਲ ਜੀ।
ਵੀਹ ਰੁਪਏ ਦੇ ਤਿੰਨ ਆ, ਚਾਰ ਫੜੀ ਫਿਰਦਾ ਮੈਂ। ਵੀਹ ਰੁਪਏ ਦੇ ਤਿੰਨ, ਜੇ ਤੁਸੀਂ ਬਾਹਲਾ ਕਹੋਗੇ ਤੇ ਚਾਰ ਵੀ ਦੇ ਦੇਣਗੇ ਉਦਾਂ।
ਦਸ ਰੁਪਏ ਲੈਸ ਕਰਦੇ ਸਿਰਫ।
ਆਣਾ ਨਹੀਂ ਹੋਣਾ ਅੰਕਲ ਜੀ, ਭਾਵੇਂ ਤੁਸੀਂ
ਠੀਕ ਹੈ। ਮਤਲਬ ਆਹ ਵੇਖੋ ਸ਼ਰਟ, ਇੱਕ ਦੇ ਇੱਕ ਵੱਧ ਕੇ ਸ਼ਰਟ ਵਧੀਆ।
ਪੰਜਾਹ ਕਿੱਥੇ ਹੈ?
रुपए।
ਯਾਨੀ ਕਿ ਹਰੇਕ ਕਲਰ ਦੇ ਵਿੱਚ ਮਿਲ ਜੂਗੀ। ਇਹਨੂੰ ਕਹਿੰਦੇ ਆ ਟੀ-ਸ਼ਰਟ। ਟੀ-ਸ਼ਰਟ ਦਾ ਰੇਟ ਵੀ ਉਹੀ
ਜਿਹੜੀ ਮਰਜ਼ੀ ਲਓ ਭਾਈ, ਪੰਜਾਹ ਰੁਪਏ।
ਪੰਜਾਹ ਰੁਪਏ ਦਾ ਇੱਕ ਪੀਸ, ਪੰਜਾਹ ਰੁਪਏ ਦਾ ਇੱਕ ਪੀਸ, ਕੋਈ ਵੀ ਇਹਦੇ ਵਿੱਚ ਇਹਦੇ ਵਿੱਚੋਂ ਕੁਝ ਵੀ ਲੈ ਜਾਓ।
ਜਿਹੜਾ ਮਰਜ਼ੀ ਪੰਜਾਹ ਰੁਪਏ। चाहे टी शर्ट ले लो, चाहे कैपरी ले लो, चाहे पजामे ले लो।
ਥੋੜੀ ਦੇਰ ਬਾਅਦ ਇਹਦਾ ਰੇਟ ਘਟੂਗਾ ਕਿ ਨਹੀਂ?
नहीं घटेगा भाई।
ਇੱਧਰ ਰਹੂਗਾ। ਤੇ ਇਹ ਤੋਂ ਬਾਅਦ ਵਿੱਚ ਅਹ, ਜਦੋਂ ਸੋਮਵਾਰ ਹੋ ਗਿਆ, ਫਿਰ ਕਿੱਥੇ ਲਾਉਣੀ ਦੁਕਾਨ?
भाजी, रोज यही ठेला लगता है, ठीक है ना? रोज ही लगता है।
ਅੱਛਾ।
संडे संडे माल निकलता है। बाजार।
ਅੱਛਾ, ਵੀ ਜ਼ਿਆਦਾ ਗਾ- ਗਾਹਕੀ ਜ਼ਿਆਦਾ ਐ- ਐ- ਐਤਵਾਰ ਨੂੰ ਆ ਜਾਂਦੀ ਹੈ।
जैसे ग्राहक सस्ता भी खोजता है, महंगा भी खोजता है, तो उस हिसाब से हम लोग लगाते हैं।
ਬਿਲਕੁਲ।
पचास भी लगाते हैं, सौ भी लगाते हैं, डेढ़ सौ भी लगाते हैं, दो सौ।
ਸਹੀ ਹੈ, ਸਹੀ ਹੈ, ਸਹੀ ਹੈ, ਬਹੁਤ ਵਧੀਆ ਵਾ, ਠੀਕ ਆ। ਅੱਛਾ, ਇਹਦਾ ਕੀ ਰੇਟ ਲਾਇਆ ਜੀ?
ਭਾਜੀ, ਇਹ ਤਾਂ ਡੇਢ ਸੌ ਹੈਗੀ ਹੈ, ਤੁਹਾਨੂੰ ਸੌ ਲਾ ਦਾਂਗੇ, ਹੋਰ ਕੰਮ
ਓਏ, ਯਾਨੀ ਕਿ ਡੇਢ ਸੌ ਦੀ ਸੌ ਦੇ ਵਿੱਚ ਮੱਲੋ ਦੇਖੋ
ਕੰਮ ਤਾਂ ਕਾਰਗੋ ਕੈਪ।
Cargo capri.
ਕੋਈ ਕੰਮ ਹੈ ਨਹੀਂ, ਅਸੀਂ ਕੰਮ ਬਗੈਰ ਬੈਠੇ ਹਾਂ।
ਓਏ ਚਲੋ, ਬਾਬਾ ਮਿਹਰ ਕਰੇ।
ਅੱਜ ਗਰਮੀ ਗਰਮੀ ਨੇ ਤਾਂ ਅੱਗ ਲਾਤੀ ਹੈ ਗਰਮੀ ਨੇ ਅੱਜ।
ਕਈ ਕਈ ਕੰਮ ਨਾ ਇੱਧਰ ਉੱਧਰ ਹੋ ਗਏ ਸਾਡੇ।
ਭਾਜੀ, ਕੰਮ ਵੀ ਹੈ, ਨਾਲੇ ਪਤਾ ਕੀ ਗਰਮੀ ਬਹੁਤ ਹੈਗੀ ਹੈ, ਬੁਰਾ ਹਾਲ ਹੈਗਾ ਹੈ।
ਗਰਮੀ ਹੈਗੀ ਜ਼ਿਆਦਾ, ਬਿਲਕੁਲ।
ਨਾਲੇ ਉੱਪਰੋਂ ਪੁਲਿਸ ਵਾਲੇ ਪਰੇਸ਼ਾਨ ਕਰਦੇ ਥੋੜਾ।
ਪੁਲਿਸ ਵਾਲੇ ਕੀ ਕਹਿੰਦੇ ਆ?
ਪੁਲਿਸ ਵਾਲੇ ਇਹੀ ਕਹਿੰਦੇ, ਇੰਨਾ ਪਿੱਛੇ ਲਾਇਆ, ਕਹਿੰਦੇ ਹੋਰ ਉੱਪਰ ਕਰੋ, ਹੋਰ ਉੱਪਰ ਕਰੋ।
ਹੋਰ ਪਿੱਛੇ ਨੂੰ। ਅੱਛਾ।
ਨਾਲੇ ਸਾਡੇ ਅਸੀਂ ਪਿੱਛੇ ਕਰਦੇ, ਅੱਗੇ ਆਟੋ ਲਾ ਲੈਂਦੇ ਹੈਗੇ, ਰਿਕਸ਼ੇ ਵਾਲੇ ਲਾ ਲੈਂਦੇ।
ਨਹੀਂ, ਜੇ ਰੋਕਣੀ ਤਾਂ ਟ੍ਰੈਫਿਕ ਨੂੰ ਰੋਕੋ, ਹਨਾ ਜੀ?
ਉਹ ਪੁਲਿਸ ਵਾਲੇ, ਇਹ ਦੇਖੋ ਹੁਣ ਕਿੰਨਾ ਟ੍ਰੈਫਿਕ ਸਾਡੇ ਅੱਗੇ ਲੱਗਿਆ।
ਨਹੀਂ, ਟ੍ਰੈਫਿਕ ਗਲਤ ਹੈ ਬਾਜੀ, ਹਨਾ?
ਹਾਂ, ਤੇ ਪੁਲਿਸ ਵਾਲੇ ਸਾਨੂੰ ਬੋਲਦੇ ਤੁਸੀਂ,
ਜਿਹੜੀਆਂ ਰੇਹੜੀਆਂ ਆ, ਉਹਦਾ ਉਦਾਂ ਵੀ ਤਿੰਨ ਫੁੱਟ ਇੱਧਰਲੇ ਬੰਨੇ ਲੱਗੀਆਂ ਆ।
ਹਾਂ, ਤੇ ਪੁਲਿਸ ਵਾਲੇ ਸਾਨੂੰ ਕਹਿੰਦੇ ਤੁਸੀਂ ਰੋਡ ਤੇ ਪਿੱਛੇ ਕਰੋ, ਹੋਰ ਕਰੋ। ਅਸੀਂ ਪਿੱਛੇ,
ਹਾਂ, ਯਾਨੀ ਕਿ ਟ੍ਰੈਫਿਕ ਦਾ ਗਲਤ ਕੰਮ ਆ ਟ੍ਰੈਫਿਕ ਜਿਹੜੀ ਆ, ਕਿਉਂਕਿ ਪ੍ਰਸ਼ਾਸਨ ਨੇ ਇਹ ਵੀ ਦੇਖਣਾ ਵੀ ਆਉਣਾ ਜਾਣਾ ਨਾ ਰੁਕੇ, ਹਨਾ?
ਹਾਂ, ਅਸੀਂ ਤਾਂ ਸੋਚਦੇ ਪਤਾ ਕੀ ਇਹ ਲਵਲੀ ਤੋਂ ਹੈ ਬੈਟਰੀ ਹੈ, ਬੰਦ ਹੀ ਕਰ ਦਿਓ ਉਧਰ ਨੂੰ, ਤਾਂ ਫਿਰ ਇੱਥੇ ਰੋਡ ਬਿਲਕੁਲ ਖਾਲੀ ਹੋ ਜਾਊਗਾ।
ਹਾਂ, ਬਿਲਕੁਲ ਬਿਲਕੁਲ ਆਟੋ ਬੰਦ ਹੋਣ, ਬੰਦਾ ਤੁਰ ਕੇ ਆਵੇ, ਆਪਣੀ ਸ਼ਾਪਿੰਗ ਕਰੇ, ਚੱਲ ਜਾਵੇ।
ਹਾਂ, ਲਵਲੀ ਤੋਂ ਬੰਦਾ ਉੱਥੇ ਤੱਕ ਆਟੋ ਬੰਦ ਕਰ ਦੇਵੇ, ਇੱਥੋਂ ਬੰਦਾ ਘੁੰਮੇ ਆਰਾਮ ਨਾਲ ਖਾਲੀ।
ਇਹਦੇ ਵਿੱਚ ਜਿਹੜੀ ਉਹ ਵਿੱਚ ਸੜਕ ਜਾਂਦੀ ਆ, ਉਹ ਤਾਂ ਬਿਲਕੁਲ ਬੰਦ ਹੋ ਜਾਂਦੀ ਆ।
ਹਾਂਜੀ ਹਾਂਜੀ ਬਾਜ਼ਾਰ ਵਾਲੀ, ਬਾਬਾ ਬਾਬਾ ਕੋ ਸਿਵਲ ਹਸਪੀਟਲ ਵਾਲੀ,
ਸਿਵਲ ਹਸਪੀਟਲ ਵਾਲੀ ਵਿੱਚ ਵਿੱਚ ਵਾਲੀ ਵੀ ਸੜਕ, ਬਾਜ਼ਾਰ ਵਾਲੀ ਬੰਦ ਹੋ ਜਾਂਦੀ ਪੂਰੀ ਤਰ੍ਹਾਂ।
ਵਿੱਚ ਬਾਜ਼ਾਰ ਵਾਲੀ ਵੀ। ਹਾਂ, ਨਹੀਂ, ਮੇਨ ਪਤਾ ਕੀ ਰਸ਼ ਇੱਕ ਟ੍ਰੈਫਿਕ ਦਾ, ਆਟੋ ਬੈਟਰੀ ਦਾ ਬੜਾ ਪੈਂਦਾ ਪਿਆ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਬਸ ਇਹਦੇ ਕਰਕੇ ਥੋੜਾ ਸਾਨੂੰ ਪਰੇਸ਼ਾਨ ਹੋ ਜਾਂਦੇ ਹੈ।
ਤੇ ਬਿਲਕੁਲ, ਆਹ ਦੇਖੋ ਮਤਲਬ ਕੱਪੜਾ ਇੱਕ ਤੋਂ ਇੱਕ ਵੱਧ ਕੇ ਬਹੁਤ ਵਧੀਆ ਵਧੀਆ ਜ਼ਬਰਦਸਤ ਕੱਪੜੇ ਆ।
ਕੱਪੜਾ ਸਹੀ ਹੁੰਦਾ ਹੈ ਬਸ।
ਸੰਡੇ ਨੂੰ ਸੰਡੇ ਨੂੰ ਕਦੀ ਵੀ ਜਲੰਧਰ ਆਉਂਦੇ ਆ ਤੇ ਇੱਕ ਵਾਰੀ ਮਾਰਕੀਟ ਜ਼ਰੂਰ ਵੇਖ ਕੇ ਜਾਣੀ ਆ ਤੁਸੀਂ।
ਹਾਂ, ਜ਼ਰੂਰ ਆਓ ਜੀ, ਜ਼ਰੂਰ।
ਧੰਨਵਾਦ।
ਸੰਡੇ ਬਾਜ਼ਾਰ ਜਲੰਧਰ ਦਾ ਮਸ਼ਹੂਰ ਹੈ।
ਸੰਡੇ ਬਾਜ਼ਾਰ ਜਲੰਧਰ ਦਾ ਮਸ਼ਹੂਰ ਹੈਗਾ।
ਹਾਂ, ਠੀਕ ਹੈ ਭਾਈ।
ਚਲੋ ਠੀਕ ਹੈ ਜੀ।
ਇਹ ਕੀ ਗਿਆ ਕਾਕੇ?
ਲੋਫਰ ਹੈ ਬਾਈ।
ਜਰਾਬਾਂ, ਇਹ ਜਰਾਬਾਂ।
ਹਾਂਜੀ, ਬਰਾਬਰ।
ਠੀਕ ਆ। ਮਤਲਬ ਜਿੱਥੇ ਕੱਪੜਾ ਆ ਨਾ, ਕੱਪੜੇ ਦੇ ਨਾਲ ਨਾਲ ਜਰਾਬਾਂ ਦੇ ਵੀ ਹੈਗੇ ਆ ਪੰਡਾਲ ਲੱਗੇ ਹੋਏ। ਆਹਾ, ਇਹ ਵੀ ਜਰਾਬਾਂ ਹੀ ਆ?
ਇਹ ਵੀ ਜਰਾਬਾਂ।
ਉਹ ਇਹ ਬੀਬੀਆਂ ਦੀਆਂ ਹੋਣੀਆਂ ਜਰਾਬਾਂ ਹਨਾ। ਆਹ ਲੇਡੀ ਜਰਾਬਾਂ ਵੀ ਹੈਗੀਆਂ ਵਾ, ਨਾਲ ਰੁਮਾਲ ਵੀ ਹੈਗੇ ਆ ਹਨਾ। ਵੀ ਜਾਣੀ ਕਿ ਬੱਚਿਆਂ ਦੀਆਂ ਵੀ ਜਰਾਬਾਂ ਹੈਗੀਆਂ ਵਾ। ਕਿੱਦਾਂ ਕਿੱਦਾਂ ਲਾਈਆਂ ਇਹ?
ਉਹ ਸੌ ਕੇ ਤਿੰਨ, ਸੌ ਕੇ ਚਾਰ ਐਸੇ।
ਸੌ ਕੇ
तीन तीन जोड़े, चार जोड़े ऐसे।
ਸੌ ਦੇ ਤਿੰਨ, ਸੌ ਦੇ
और ਪੰਜਾਹ और ਪੰਜਾਹ ਦੇ ਤਿੰਨ ਵੀ।
ਪੰਜਾਹ ਦੇ
ਤਿੰਨ ਵੀ ਹੈ, ਪੰਜਾਹ ਦੇ ਤਿੰਨ ਵੀ ਹੈ, ਸੌ ਕੇ ਤਿੰਨ ਵੀ।
ਅੱਛਾ, ਮਤਲਬ ਪੰਜਾਹ ਦੇ ਵੀ ਤਿੰਨ ਹੈਗੇ ਆ ਤੇ ਸੌ ਦੇ ਵੀ ਤਿੰਨ ਹੈਗੇ ਆ। ਠੀਕ ਆ। ਤੇ ਮੰਡੀ ਦੇ ਵਿੱਚ ਜਦੋਂ ਵੀ ਕੋਈ ਆਵੇ, ਐਤਵਾਰ ਨੂੰ ਮੰਡੀ ਜ਼ਰੂਰ ਘੁੰਮ ਕੇ ਦੇਖਿਓ ਜਲੰਧਰ ਦੀ। ਠੀਕ ਆ ਬਈ, ਧੰਨਵਾਦ। ਆ ਜਾ, ਅੱਗੇ ਦਿਖਾਉਂਦੇ ਢਾਈ ਸੌ ਦਾ ਇੱਕ। ਇਹ ਨਾਲ ਪੈਂਟ ਵੀ ਹੈਗੀ ਆ। ਚਲੋ ਵਧੀਆ ਵਾ। ਆ ਜਾ ਅੱਗੇ ਆ ਜਾ ਮੱਲ। ਹਾਂਜੀ, ਕਿੱਦਾਂ ਮੱਲਾ? ਡੇਢ ਸੌ ਦਾ ਹੈ। ਬੈਲਟ ਕਿੰਨੇ ਦੀ ਹੈ ਆਪਣੇ?
ਸਰ ਸੌ, ਇੱਕ ਸੌ ਵੀਹ, ਡੇਢ ਸੌ, ਅਲੱਗ ਅਲੱਗ ਰੇਟ ਦੀ ਹੈਗੀ ਭਾਜੀ।
ਅੱਛਾ, ਠੀਕ ਆ। ਯਾਨੀ ਕਿ ਬਨਾਨਾ ਵੀ ਹਲਾ, ਬਨਾਨਾ ਵੀ, ਸੌਕਸਾਂ ਵੀ, ਟੋਪੀਆਂ ਵੀ, ਛੋਟੇ ਹੈਟ ਵੀ ਤੇ ਵੱਡੇ ਹੈਟ ਵੀ,
ਹਾਂਜੀ ਹਾਂਜੀ, ਸਾਰੇ ਹੈਟ ਹੈਗੇ ਭਾਜੀ।
ਹਨਾ ਜੀ। ਠੀਕ, ਆ ਜਾਓ ਅੱਗੇ।
ਇਹ ਬੇਟਾ ਛੋਟਾ।
ਅੱਛਾ, ਆ ਵੇਖੀ ਬਈ ਇੱਧਰ, ਇਹਨੂੰ ਵੀ ਲੈ ਵਿੱਚ। ਬਹੁਤ ਵਧੀਆ। ਐਤਵਾਰ ਨੂੰ ਛੁੱਟੀ ਆ ਤੇ ਨਿਆਣੇ ਨਿੱਕੇ ਨਾਲ ਆਉਂਦੇ, ਬਿਜ਼ਨਸ ਸਾਂਭਦੇ, ਆਪਣਾ ਕੰਮ ਧੰਦਾ ਸਾਂਭਦੇ। ਅੱਗੇ ਆ ਜਾ।
ਪਜਾਮਾ ਲਓ, ਸ਼ਰਟ ਲਓ, ਟੀ-ਸ਼ਰਟ ਲਓ, ਨਿੱਕਰ ਲਓ, ਕੈਪਰੀ ਲਓ, ਡੇਢ ਸੌ।
Bhatti Wadala, Bhatti Wadala, Bhatti Wadala, Bhatti Wadala,
ਬੇਟਾ ਭਾ ਦੋ ਸੌ ਰੁਪਏ, ਉਹਨੂੰ ਦੋ ਸੌ ਦਾ ਤੇਰੇ ਸਾਹਮਣੇ ਦਿੱਤਾ।
ਕੀ ਰੇਟ ਲਾਇਆ ਵੀਰੇ? ਕੀ ਰੇਟ ਲਾਇਆ?
ਦੋ ਸੌ।
ਡੇਢ ਸੌ, ਡੇਢ ਸੌ, ਡੇਢ ਸੌ, ਦੋ ਸੌ।
ਟੀ ਸ਼ਰਟ ਡੇਢ ਸੌ।
ਡੇਢ ਸੌ ਲਾਣੇ ਆ, ਡੇਢ ਸੌ।
ਮਲ ਇੱਥੇ ਮਾਰ।
ਗਰਮੀ ਬਹੁਤ ਹੈ ਭਾਜੀ, ਕੰਮ ਨਹੀਂ ਹੁੰਦਾ ਪਿਆ। ਕੰਮ ਇੱਕ ਪੈਸੇ ਦਾ ਨਹੀਂ ਹੈਗਾ।
ਅੱਛਾ ਬੱਲੋ, ਜਿੱਦਾਂ ਵੀ ਕਿੱਦਾਂ ਹੈਗਾ ਨਾ, ਜਿੱਦਾਂ ਵੀ ਹੈਗਾ ਵਾ ਹਨਾ, ਵੀ ਯਾਨੀ ਕਿ ਜਿਹੜੇ ਸਵੇਰ ਤੋਂ ਦੁਕਾਨਾਂ ਲਾ ਕੇ ਬੈਠੇ ਆ ਨਾ, ਵੀ ਉਹਨਾਂ ਦਾ ਕੋਈ ਸੋਚਿਆ ਕਰੋ, ਬਾਲਾ ਬਾਲਾ ਧੁੱਪੇ ਨਹੀਂ, ਤੇ ਜਦੋਂ ਕ ਸ਼ਾਮ ਪੈਂਦੀ ਹੈ ਨਾ, ਜ਼ਰੂਰ ਆਣ ਕੇ ਕੋਈ ਨਾ ਕੋਈ ਚੀਜ਼ ਖਰੀਦ ਕੇ ਲਿਜਾ ਲਿਜਾਇਆ ਕਰੋ।
ਹਾਂਜੀ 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 ਹਾਂਜੀ, ਸੋਚਿਆ ਕਰੋ। ਹਾਂਜੀ, ਅੱਛਾ ਜੀ, ਲੈ ਕੇ ਜਾਇਆ ਕਰਾਂਗੇ।
ਉਹ ਮੈਂ ਦੂਜਿਆਂ ਨੂੰ ਕਹਿੰਦਾ, ਤੁਹਾਨੂੰ ਨਹੀਂ ਕਹਿੰਦਾ, ਤੁਹਾਡੇ ਕੋਲੋਂ ਲੈ ਕੇ।
ਨਹੀਂ ਨਹੀਂ, ਗਾਹਕ ਨੂੰ ਕਵੇ ਕਿ ਜਿਹੜਾ ਮਰਜ਼ੀ ਆਵੇ ਬੰਦਾ ਲੈ ਕੇ ਜਾਵੇ।
ਕਿਹੜਾ ਬੇਟਾ ਆਪਣਾ? ਬਿਲਕੁਲ, ਮੈਂ ਉਹੀ ਉਹੀ ਕਹਿਣ ਡਿਆ ਆ ਕਿ ਵੀਡੀਓ ਦੇ ਵਿੱਚ ਇੰਨੇ ਚੱਲਣੀ ਹੈ।
ਹਾਂਜੀ ਹਾਂਜੀ, ਅਸੀਂ ਜਲੰਧਰ ਹੀ ਰਹਿੰਦੇ ਭਾਜੀ।
ਕਿੱਥੋਂ ਦੇ ਰਹਿਣ ਵਾਲੇ ਆਪਾਂ? ਠੀਕ। ਜਲੰਧਰ ਦੀ ਮੰਡੀ ਜਿਹੜੀ ਹੈ ਨਾ ਕੱਪੜੇ ਦੀ, ਬਹੁਤ ਵੱਡੀ ਮੰਡੀ ਆ, ਐਤਵਾਰ ਨੂੰ ਵੇਖਣ ਵਾਲੀ ਹੁੰਦੀ ਆ।
ਹਾਂਜੀ,
ਜਿਹੜਾ ਵੀ ਕੋਈ ਆਉਂਦਾ ਆ, ਜ਼ਰੂਰ ਸਮਾਨ ਲੈ ਕੇ ਜਾਇਆ ਕਰੋ।
ਅੱਛਾ ਜੀ, ਚੰਗਾ ਜੀ, ਧੰਨਵਾਦ।
ਠੀਕ ਆ ਜੀ। ਦੁਕਾਨਾਂ ਮੱਲਾ ਸੱਚੀ ਵਿਹਲੀਆਂ ਪਈਆਂ ਵਾ।
ਆਜੋ, ਤੁਰਨੇ ਲੱਗੇ, ਆਜੋ।
ਬਾਬਾ ਜੀ ਕਿੱਦਾਂ ਲਾਈਆਂ ਆਪਾਂ? ਢਾਈ ਸੌ ਰੁਪਈਏ। ਆਹ ਡੇਢ ਸੌ, ਆਹ ਡੇਢ ਸੌ, ਆਹ ਡੇਢ ਸੌ, ਡੇਢ ਸੌ ਦੀ ਉਹ ਵਾਲੀ ਢਾਈ ਸੌ। ਆਹ ਪੈਂਟ ਦਾ ਕੀ ਨਾਂ ਆ, ਕਿਹੜਾ ਕੱਪੜਾ? ਉਹ ਦੱਸ, ਉਹ ਲੈਣਾ ਜੀ ਵਾਲਾ ਕਿਹੜਾ ਹੁੰਦਾ? ਮੈਨੂੰ ਪਤਾ ਨਹੀਂ ਇਹਦੇ ਬਾਰੇ। ਇਹ ਵੀ ਕੱਪੜਾ ਹੈਗਾ ਵਾ, ਆਹ ਜਿਹੜਾ ਲੈਣਾ ਜੀਆਂ ਵਾਲਾ ਵਾ। ਹਾਂਜੀ, ਸੌ ਰੁਪਏ ਦੀ ਸ਼ਰਟ, ਅੱਧੀਆਂ ਬਾਹਾਂ ਵਾਲੀ, ਪੂਰੀਆਂ ਬਾਹਾਂ ਵਾਲੀ, ਵੱਡੀ ਛੋਟੀ ਸਾਰੀ ਸੌ ਰੁਪਏ। ਕਿੱਦਾਂ ਕੰਮ ਧੰਦੇ ਕਿੱਦਾਂ ਆ?
ਗਰਮੀ ਦਾ ਵੀ ਘੱਟ ਹੀ ਹੈ ਭਾਈ, ਗਰਮੀ ਦਾ ਵੀ ਘੱਟ ਹੈ
ਗਰਮੀ ਦੀ ਘੱਟ ਆ। ਕਦੋਂ ਕਦੋਂ ਤੇਜ਼ੀ ਹੁੰਦੀ ਇਹਦੀ?
ਮੌਸਮ ਹਿਸਾਬ ਨਾਲ।
ਮੌਸਮ ਹਿਸਾਬ ਨਾਲ ਵੀ ਜਾਣੀ ਕਿ ਹੁਣ ਚੱਲਦਾ ਪਿਆ ਵਾ ਜੇਠ, ਹਾੜ, ਹਾੜ ਦੇ ਵਿੱਚ ਵੀ ਮੰਦਾ ਰਹੂਗਾ ਹਨਾ, ਫਿਰ ਸੌਣ ਭਾਦੋ ਚੱਲੂ ਕੰਮ ਹਨਾ ਜੀ। ਚਲੋ ਬਾਬਾ ਜੀ ਮਿਹਰ ਕਰਨ, ਸਾਰਿਆਂ ਦੇ ਕੰਮ ਧੰਦੇ ਚੱਲਣ। ਬਿਲਕੁਲ ਜੀ। ਆਪਾਂ ਕੀ ਲਾਇਆ ਵਾ ਇੱਕ ਉਹ ਆ ਦੇਖੋ, ਇਹ ਪੁੱਠਾ ਡਿਜ਼ਾਈਨ ਉੱਪਰੋਂ ਆਇਆ ਹੋਇਆ ਹਨਾ, ਇਹ ਨਵੇਂ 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 ਚੱਲੇ ਆ ਹਨਾ।
ਨਵੇਂ ਆਰਟੀਕਲ ਚੱਲੇ ਭਾਈ, ਨਵੇਂ ਆਰਟੀਕਲ।
ਕਿੱਦਾਂ ਕੰਮ ਧੰਦੇ ਕਿੱਦਾਂ ਵਾ?
ਮਾੜਾ ਹੀ ਆ ਇਹ ਹਾਲ, ਗਰਮੀ ਕਰਕੇ ਗਾਹਕ ਬਾਹਰ ਦੀ ਨਾ ਮਾਰੇ,
ਅੱਛਾ, ਗਰਮੀ ਕਰਕੇ ਗਾਹਕ ਨਹੀਂ ਨਿਕਲਣ ਡਿਆ ਹੋਇਆ, ਪਰ ਕੰਮ ਤਾਂ ਲਾਉਣਾ ਹੀ ਪੈਣਾ ਨਾ
ਆਪਾਂ ਤਾਂ ਕਰਨਾ ਹੀ ਕਰਨਾ ਵਾ।
ਹਨਾ। ਬਿਲਕੁਲ। ਆਹ ਵੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਟੀ-ਸ਼ਰਟਾਂ। ਠੀਕ ਆ। ਅਮਿਤ ਭਾਜੀ ਕਿੱਥੇ ਮਿਲਣਗੇ?
ਵੀਰ ਭਾਈ ਦੁਕਾਨ ਤੇ।
ਅਮਿਤ ਭਾਜੀ ਮਿਲਣਗੇ ਦੁਕਾਨ ਤੇ। ਆਪਾਂ ਅਮਿਤ ਨੂੰ ਮਿਲ ਕੇ ਜਾਣਾ ਵਾ। ਠੀਕ ਆ, ਤੁਹਾਨੂੰ ਮੈਂ ਜਾਣ ਲੱਗਿਆ ਅਮਿਤ ਨਾਲ ਵੀ ਮਿਲਾ ਕੇ ਜਾਂਦਾ ਵਾ। ਅਮਿਤ ਮੇਰਾ ਫਰੈਂਡ ਵਾ।
ਠੀਕ ਹੈ, ਠੀਕ ਹੈ।
ਕਿੱਦਾਂ ਲਾਈਆਂ ਵੀਰੇ ਆ ਫਰਾਕਾਂ ਬੱਚਿਆਂ ਦੀਆਂ?
ਅਰੇ ਸੌ ਦੀ ਦੋ।
ਸੌ ਦੀ ਦੋ। ਆਹ ਇਹ ਸੌ ਦੀ।
ਸੌ ਰੁਪਏ।
ਆ ਗਵਲੀਆਂ
ਇਹ ਵੀ ਸੌ।
ਇਹ ਵੀ ਸੌ ਦੀਆਂ। ਬਹੁਤ ਸੋਹਣੀਆਂ ਇਹ। ਚੱਲ ਬਈ। ਅੱਛਾ, ਮਤਲਬ ਇਹ ਆਪਣੇ ਅਮਿਤ ਭਾਜੀ ਵੀ ਕੱਪੜੇ ਦੀ ਕਾਫੀ ਪਛਾਣ ਆ ਇਹਨਾਂ ਨੂੰ ਕਾਫੀ ਦੇਰ ਤੋਂ। ਅਮਿਤ ਭਾਜੀ, ਜਿਹੜਾ ਸਮਾਨ ਲਿਆਉਂਦੇ ਆ, ਕਿੱਥੋਂ ਲੈ ਕੇ ਆਉਂਦੇ ਫਿਰ?
ਜ਼ਿਆਦਾਤਰ ਭਾਈ ਦਿੱਲੀ ਦਾ ਹੈਗਾ ਵਾ, ਤ੍ਰਿਪੁਰ ਦਾ ਹੈਗਾ।
ਅੱਛਾ, ਯਾਨੀ ਕਿ ਇਕੱਠਾ ਹੀ ਮਾਲ ਲੈ ਆਉਂਦੇ ਆ ਬਾ- ਹਾਂ, ਹਨਾ, ਤੇ ਬਾਅਦ ਵਿੱਚ ਇਹਨੂੰ ਯਾਨੀ ਕਿ ਕਰਦੇ ਰਹਿੰਦੇ ਆ ਸਿੰਗਲ ਸਿੰਗਲ ਕਰਕੇ ਵਿੱਚ।
ਹਾਂਜੀ ਹਾਂਜੀ। ਇਕੱਠੇ ਮਾਲ ਦਾ। ਹਾਂਜੀ, ਸਿੰਗਲ ਸਿੰਗਲ ਕਰਕੇ ਵੇਚੀ ਜਾਈਦਾ।
ਅੱਜ ਕੱਲ ਗਾਹਕੀ ਘੱਟ ਆ ਥੋੜੀ ਜਿਹੀ ਗਰਮੀ ਦਾ, ਹਨਾ, ਗਰਮੀ ਦੇ ਕਰਕੇ।
ਗਰਮੀ ਜ਼ਿਆਦਾ ਪੈ ਰਹੀ ਹੈ ਇਹਦੇ ਕਰਕੇ। ਹਾਂਜੀ।
ਕੱਪੜੇ ਦਾ ਬਿਜ਼ਨਸ ਚੱਲਦਾ ਨਾ, ਉੱਥੇ ਨਾਲ ਨਾਲ ਫਰੂਟਾਂ ਦੀਆਂ ਰੇਹੜੀਆਂ ਲੱਗੀਆਂ ਵਾ ਵੀ ਜਾਣੀ ਕਿ ਸਮੇਂ ਦੇ ਹਿਸਾਬ ਨਾਲ ਜਿਹੜਾ ਵੀ ਸਮੇਂ ਦਾ ਫਰੂਟ ਆ ਤੇ ਉਹ ਵੀ ਉਹ ਵੀ ਅਵੇਲੇਬਲ ਹੈਗਾ ਵਾ, ਤੇ ਉਹ ਵੀ ਨਾਲ ਨਾਲ ਸ਼ਾਪਿੰਗ ਕਰ ਸਕਦੇ ਆ। ਮਤਲਬ ਉਧਰ ਨੂੰ ਮਾਰਦੇ ਸਾਰਾ ਇੱਥੇ ਇਕੱਠਾ ਕਰ।
Bhatti Wadala, Bhatti Wadala, Bhatti Wadala, Bhatti Wadala.
ਇਹ ਹੈਗੇ ਆ ਆਪਣੇ ਮੋਬਾਈਲ ਦੀ,
मोबाइल एसेसरी, मोबाइल का कवर है, ग्लास गार्ड है।
ਹਾਂ, ਮੋਬਾਈਲ ਦੇ ਗਲਾਸ ਗਾਰਡ।
हाँ,
ਮਤਲਬ ਜਿੱਥੇ ਜਿੱਥੇ ਕੱਪੜੇ ਆ ਜਾਂ ਫਰੂਟ ਆ ਜਾਂ ਹੋਰ ਕੁਛ ਆ ਨਾ, ਉੱਥੇ ਨਾਲ ਨਾਲ ਫੋਨਾਂ ਦੇ ਕਵਰ ਵੀ ਮਿਲਦੇ ਆ। ਕਿੱਦਾਂ ਲਾਇਆ ਕਵਰ ਇੱਕ?
सौ रुपए का है, सौ रुपए का है, वन फिफ्टी का भी है।
ਅੱਛਾ,
ग्लास सिक्सटी का है, हंड्रेड का है, वन फिफ्टी का है।
ਸੌ ਤੋਂ ਡੇਢ ਸੌ ਦੇ ਵਿੱਚ ਵਿੱਚ ਵਧੀਆ ਮਿਲ ਜਾਣਾ ਜੀ, ਸੌ ਤੋਂ ਡੇਢ ਸੌ ਦੇ।
बढ़िया मिलेगा।
ਤੇ ਆਹ ਕੀ ਚੀਜ਼ ਆ? ਖੋਲਿਓ ਮਾੜਾ ਜਿਹਾ।
ये फ़ोन का ग्लास गार्ड हो गया।
ਅੱਛਾ, ਇਹ ਵਾਲਾ ਫੋਨ ਦੇ ਗਲਾਸ ਗਾਰਡ। ਉਹ ਕੋਈ ਗੈਂਡਾ ਗਲਾਸ ਵੀ ਹੁੰਦਾ, ਕਿਹੜਾ ਹੁੰਦਾ?
ये गोरिल्ला ग्लास हो गया।
ਗੁਰੀਲਾ ਗਲਾਸ।
हाँ
ਮਤਲਬ ਗੈਂਡਾ ਗਲਾਸ ਨਹੀਂ, ਗੁਰੀਲਾ ਗਲਾਸ। ਵੀ ਗਲਾਸ ਗਲੂਸ ਵੀ ਗਲਾਸ ਗਲੂਸ ਵੀ ਸੋਹਣੇ ਮਿਲ ਜਾਂਦੇ ਇੱਥੋਂ। ਜਦੋਂ ਵੀ ਬਾਜ਼ਾਰ ਦੇ ਵਿੱਚ ਆਉਂਗੇ ਵੀ ਜਾਣੀ ਕਿ ਹਰੇਕ ਵਰਤੋਂ ਵਾਲੀ ਚੀਜ਼ ਤੁਹਾਨੂੰ ਇੱਥੇ ਮਿਲ ਜਾਣੀ, ਹਰੇਕ ਚੀਜ਼ ਵਰਤੋਂ ਵਾਲੀ ਇੱਥੇ ਮਿਲ ਜਾਣੀ ਆ ਆਰਾਮ ਦੇ ਨਾਲ, ਤੇ ਉਹ ਵੀ ਸਸਤੇ ਰੇਟਾਂ ਤੇ। ਠੀਕ ਆ ਜੀ,
हाँ।
ਮਿਹਰਬਾਨੀ। ਆ ਆ ਗੱਲ ਉੱਠੀ ਆ ਜਾ ਮਲ।
ਸੌ ਰੁਪਈਆ। ਅੱਛਾ, ਵਧੀਆ ਤੋਂ ਵਧੀਆ ਟੀ-ਸ਼ਰਟ, ਵਧੀਆ ਤੋਂ ਵਧੀਆ ਸ਼ਰਟ ਤੇ ਨਾਲ ਪੈਂਟ, ਤਕਰੀਬਨ ਵੀ ਯਾਨੀ ਕਿ ਦੋ ਢਾਈ ਸੌ ਦੇ ਵਿੱਚ ਵਿੱਚ, ਯਾਨੀ ਕਿ ਜ਼ਿਆਦਾ ਤੋਂ ਜ਼ਿਆਦਾ ਤਿੰਨ ਸੌ ਦੇ ਵਿੱਚ ਵਿੱਚ ਵੀ ਯਾਨੀ ਕਿ ਪੈਂਟ ਤੇ ਸ਼ਰਟ ਬਹੁਤ ਸੋਹਣੇ ਤਰੀਕੇ ਨਾਲ ਮਿਲ ਸਕਦੀ ਹੈ। ਨਾਲ ਛੋਟੇ ਕੱਪੜੇ ਵੀ, ਵੱਡੇ ਕੱਪੜੇ ਵੀ, ਵੀ ਯਾਨੀ ਕਿ ਕਹਿਣ ਦਾ ਭਾਵ ਕਿ ਰਲਾ ਮਿਲਾ ਕੇ ਜਲੰਧਰ ਦੀ ਮੰਡੀ ਜਿਹੜੀ ਨਾ ਉਹ ਵੇਖਣ ਵਾਲੀ ਆ। ਤੇ ਬਾਕੀ ਸਤਿਗੁਰੂ ਮਿਹਰ ਕਰਨ ਬਈ ਹੱਸਦੇ ਰਹੋ, ਵਸਦੇ ਰਹੋ ਤੇ ਖੁਸ਼ੀਆਂ ਮਾਣੋ ਤੇ ਆਪਣੀ ਸਿਹਤ ਦਾ ਵੀ ਖਿਆਲ ਰੱਖੋ ਨਾਲ ਨਾਲ, ਠੀਕ ਆ। ਗਰਮੀ ਬਹੁਤ ਆ ਤੇ ਗਰਮੀ ਦੇ ਵਿੱਚ ਜਿਹੜਾ ਨਾ ਲਿਕੁਇਡ ਚੀਜ਼ਾਂ ਜਿਹੜੀਆਂ ਵਾ, ਵੀ ਜਿੱਦਾਂ ਹੋ ਗਿਆ ਆਪਣਾ ਹਦਵਾਣਾ, ਵੀ ਜਿੱਦਾਂ ਆਪਣਾ ਹਦਵਾਣਾ ਹੋ ਗਿਆ, ਨਾਰੀਅਲ ਪਾਣੀ ਹੋ ਗਿਆ, ਇਹਨਾਂ ਚੀਜ਼ਾਂ ਨੂੰ ਵੀ ਜ਼ਿਆਦਾ ਪੀਣਾ ਆਪਾਂ ਜਿੰਨਾ ਹੋ ਸਕੇ, ਤੇ ਆਪਣੀ ਸਿਹਤ ਦਾ ਖਾਸ ਖਿਆਲ ਰੱਖਣਾ ਵਾ, ਠੀਕ ਆ ਜੀ। ਆ ਜਾਓ।